ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਸਲੇਮਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸਲੇਮਪੁਰ ਦੇ ਰਹਿਣ ਵਾਲੇ ਇੱਕ ਇਹ, ਨੌਜਵਾਨ ਅਮਨਪ੍ਰੀਤ ਸਿੰਘ ਵੱਲੋਂ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਗਈ ਹੈ। ਜਿਵੇਂ ਇਸ ਦੀ ਸੂਚਨਾ ਪਰਿਵਾਰਕ ਮੈਂਬਰਾਂ ਨੂੰ ਅ, ਮਿਲਦੀ ਹੈ ਤਾਂ ਪਰਿਵਾਰ ਤੇ ਵੀ ਦੁੱਖਾਂ ਦਾ ਪਹਾੜ ਆਣ ਡਿੱਗਦਾ ਹੈ ਤੇ ਮੌਕੇ ਤੇ ਪਿੰਡ ਦੇ ਸਰਪੰਚ ਮੇਜਰ ਸਿੰਘ ਵੀ ਪਹੁੰਚਦੇ ਨੇ, ਜਿਨ੍ਹਾਂ ਵੱਲੋਂ police ਨੂੰ ਸੂਚਨਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਅ, ਥਾਣਾ ਮੇਹਟੀਆਣਾ ਦੇ police ਅਧਿਕਾਰੀ ਵੀ ਮੌਕੇ ਤੇ ਪਹੁੰਚਦੇ ਨੇ। ਮ੍ਰਿਤਕ ਨੌਜਵਾਨ ਦੀ ਪਹਿਚਾਣ ਅਮਨਪ੍ਰੀਤ ਸਿੰਘ ਪੁੱਤਰ ਮਹਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਪਿੰਡ ਸਲੇਮਪੁਰ ਦਾ ਹੀ ਵਸਨੀਕ ਸੀ। ਹਾਲਾਂਕਿ ਮ੍ਰਿਤਕ ਵੱਲੋਂ ਇੱਕ sucide ਨੋਟ ਵੀ ਲਿਖਿਆ ਗਿਆ ਹੈ ਮਰਨ ਤੋਂ ਪਹਿਲਾਂ, ਤੇ ਜਿਸ ਵਿੱਚ ਉਸ ਵੱਲੋਂ ਸਿੱਧੇ ਤੌਰ ਤੇ ਆਪਣੀ ਪਤਨੀ ਅਨੀਤਾ ਅਤੇ ਆਪਣੀ ਭੂਆ ਦੇ ਪੁੱਤ ਸਰਬਜੀਤ ਨੂੰ ਆਪਣੀ ਮੌਤ ਦਾ ਜ਼ਿੰਮੇਵਾਰ ਦੱਸਿਆ ਹੈ। ਤੇ sucide ਨੋਟ ਵਿੱਚ ਜੋ ਉਸ ਵੱਲੋਂ ਲਿਖਿਆ ਗਿਆ, ਉਸ ਮੁਤਾਬਕ ਕਿ ਉਸ ਦੀ ਪਤਨੀ ਅਨੀਤਾ ਪਿਛਲੇ ਤਕਰੀਬਨ ਇੱਕ ਮਹੀਨੇ ਤੋਂ ਇਹ ਘਰੋਂ ਚਲੀ ਗਈ ਹੈ ਤੇ ਉਹ ਰੋਜ਼ਾਨਾ ਉਸ ਵੱਲੋਂ ਉਸ ਨੂੰ ਫੋਨ ਕਰਕੇ ਘਰ ਆਉਣ ਦੇ ਲਈ ਵੀ ਕਿਹਾ ਜਾਂਦਾ ਹੈ ਤੇ ਦੋ ਤੋਂ ਤਿੰਨ ਵਾਰ ਉਸ ਨੂੰ ਉਹ ਲੈਣ ਵੀ ਗਿਆ, ਪਰੰਤੂ ਉਸ ਦੀ ਪਤਨੀ ਅਨੀਤਾ ਘਰ ਵਾਪਸ ਆਉਣ ਦਾ ਨਾਮ ਨਹੀਂ ਲੈ ਰਹੀ ਹੈ। ਤੇ ਉਸ ਵੱਲੋਂ ਸਿੱਧੇ ਤੌਰ ਤੇ sucide ਨੋਟ ਵਿੱਚ ਲਿਖਿਆ ਗਿਆ ਕਿ ਸਰਬਜੀਤ ਦੇ ਪਿੱਛੇ ਉਸ ਦੀ ਪਤਨੀ ਲੱਗੀ ਹੋਈ ਹੈ ਤੇ ਉਸ ਦੇ ਕਹਿਣ ਤੇ ਹੀ ਉਸ ਨਾਲ ਲੜਾਈ ਝਗੜਾ ਵੀ ਕਰਦੀ ਹੈ ਤੇ ਘਰੋਂ ਚਲੀ ਗਈ ਹੈ। ਇਸ ਮੌਕੇ ਮ੍ਰਿਤਕ ਅਮਨਪ੍ਰੀਤ ਨੇ sucide ਨੋਟ ਵਿੱਚ ਇਨਸਾਫ ਦੀ ਮੰਗ ਵੀ ਕੀਤੀ ਹੈ ਤੇ ਕਿਹਾ ਕਿ ਸਿੱਧੇ ਤੌਰ ਤੇ ਉਸ ਦੀ ਮੌਤ ਦੇ ਜ਼ਿੰਮੇਵਾਰ ਉਸ ਦੀ ਪਤਨੀ ਅਨੀਤਾ ਅਤੇ ਉਸ ਦੀ ਭੂਆ ਦਾ ਪੁੱਤ ਸਰਬਜੀਤ ਸਿੰਘ ਹੈ। ਦੂਜੇ ਪਾਸੇ ਅ, ਮੌਕੇ ਤੇ ਪਹੁੰਚੇ ਥਾਣਾ ਮੇਹਟੀਆਣਾ ਦੇ police ਅਧਿਕਾਰੀ ਦਾ ਕਹਿਣਾ ਹੈ ਕਿ police ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਪਰਿਵਾਰ ਦੇ ਬਿਆਨਾਂ ਤੋਂ ਬਾਅਦ ਦੋਸ਼ੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਇੰਦਰ ਸਿੰਘ।
ਪਿੰਡ ਕਿਹੜਾ ਜੀ?
ਪਿੰਡ ਸਲੇਮਪੁਰ।
ਅੱਛਾ ਜੀ, ਇਹ ਮਾਮਲਾ ਕੀ ਹੋਇਆ ਜੀ?
ਮਾਮਲਾ ਹੋਇਆ ਜੀ, ਸ਼ਾਮੀ ਅਸੀਂ ਦਵਾ ਚਾਹ ਪੀਣ ਗਏ, ਚਾਹ ਆਏ ਘਰ, ਚਾਹ ਬਣਾ ਕੇ ਪੀ ਕੇ ਗਏ। ਛੇ ਵਜੇ ਮੈਨੂੰ ਦਵਾ ਲੈਣ ਚਲੇ ਗਿਆ, ਦਵਾ ਲੈ ਕੇ ਤਾਂ ਫਿਰ ਹਨੇਰਾ ਹੋ ਗਿਆ ਮੈਨੂੰ, ਤਾਂ ਉੱਥੇ ਫਿਰ ਰਹਿ ਪਿਆ ਮੈਂ ਰਾਤ। ਅਤੇ ਸਵੇਰੇ ਸਾਨੂੰ ਫੋਨ ਗਿਆ ਵੀ ਇੱਦਾਂ ਇੱਦਾਂ ਕਰਕੇ ਹੋ ਗਈ ਆ। ਅਸੀਂ ਉਸੇ ਵੇਲੇ ਆ ਗਏ ਨੱਠੇ।
ਤੇ ਕੁਝ ਪਤਾ ਲੱਗਾ ਵੀ ਕਿਉਂ ਇਹ ਪਤਾ ਇਹਨੇ ਫਾਹਾ ਲਿਆ, ਕਿਉਂ ਕੀਤਾ ਜੀ ਇਹ ਕੰਮ?
ਇਹ ਉਹਨੂੰ ਆਪਣੀ ਘਰ ਵਾਲੀ ਨੂੰ ਫੋਨ ਕਰਦਾ ਹੁੰਦਾ ਸੀ ਵੀ ਆ ਜਾ ਇੱਥੇ ਘਰ ਆ ਜਾ, ਤਾਂ ਰੋਟੀ ਪਾਣੀ ਬਣਾਉਣੀ ਬਹੁਤ ਤੰਗੀ ਆ ਸਾਨੂੰ, ਵੀ ਰਾਤ ਨੂੰ ਆ ਕੇ ਅਸੀਂ ਰੋਟੀ ਕਿਹੜੇ ਵੇਲੇ ਬਣਾਉਣੀ ਆ ਕੰਮ ਤੋਂ ਆ ਕੇ।
ਅੱਛਾ।
ਉਹ ਬਸ ਬਹਾਨੇ ਲਾ ਦੇਣੇ, ਮੈਂ ਕੱਲ੍ਹ ਨੂੰ ਆ ਜਾਊਗੀ, ਮੈਂ ਪਰਸੋਂ ਨੂੰ ਆ ਜਾਊਗੀ, ਇੱਦਾਂ ਕਰਦੀ ਨੇ ਰਹਿੰਦੀ ਸੀ ਉਹ।
ਅੱਛਾ, ਤੇ ਇਹ ਤੁਹਾਡਾ ਬੇਟਾ ਹੈ ਜੀ ਇਹ?
ਹਾਂਜੀ, ਇਹ ਮੇਰਾ ਮੁੰਡਾ ਆ।
ਅੱਛਾ। ਅੱਛਾ, ਤੁਹਾਨੂੰ ਸਵੇਰੇ ਪਤਾ ਲੱਗਾ ਸੀਗਾ ਜੀ?
ਹਾਂਜੀ, ਸਵੇਰੇ ਫੋਨ ਗਿਆ।
ਹਾਂਜੀ, ਹੁਣ ਤੁਸੀਂ ਕੀ ਕਾਰਵਾਈ ਚਾਹੁੰਦੇ ਆ ਜੀ, ਵੀ ਕੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਜੀ?
ਹਾਂਜੀ, ਮੈਨੂੰ ਤਾਂ ਇਹ ਚਾਹੀਦਾ ਜੀ, ਇਹ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਆ। ਜਿਹੜੇ ਨੇ ਕੀਤਾ ਨਾ ਕੰਮ ਇਹ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਅਤੇ ਮੈਂ ਗਰੀਬ ਬੰਦਾ, ਮੈਂ ਪੈਸਾ ਧੇਲਾ ਕਿੱਥੋਂ ਕਰ ਲੈਣਾ? ਇੰਨੀ ਮੇਰੀ ਕੋਈ ਸੁਣ ਲਿਓ, ਵੈਸੇ ਗਰੀਬ ਬੰਦੇ ਕੋਲ ਪੈਸੇ ਕਿੱਥੋਂ ਆ ਜਾਣੇ? ਜੇ ਨਾ ਹੁੰਦਾ ਤਾਂ ਮੈਂ ਕਮਰੇ ਨਾ ਪਾ ਲੈਂਦਾ।
ਉਹ ਮਾਮਲਾ ਹੋਇਆ, ਕੀ ਮਾਮਲਾ ਹੋਇਆ ਜੀ ਇਹ?
ਹਾਂਜੀ, ਮੈਂ ਜੀ ਪਿੰਡ ਸਲੇਮਪੁਰ ਦਾ ਮੌਜੂਦਾ ਸਰਪੰਚ ਮੇਜਰ ਸਿੰਘ। ਇਹ ਸਵੇਰੇ ਮੈਂ ਜਾ ਰਿਹਾ ਸੀ ਇੱਧਰ ਖੇਤਾਂ ਵੱਲ ਨੂੰ ਅਤੇ ਮੈਨੂੰ ਇੱਥੋਂ ਵੀ ਗੁਆਂਢ 'ਚੋਂ ਇਹਨੇ ਲੜਕੇ ਨੇ ਹਾਕ ਮਾਰੀ, ਕਹਿੰਦੇ ਵੀ ਇੱਧਰ ਇੱਦਾਂ ਹੋ ਗਈ ਆ। ਅਤੇ ਜਦੋਂ ਮੌਕੇ 'ਤੇ ਆ ਕੇ ਦੇਖਿਆ ਤਾਂ ਵੀ ਟੀਨਾਂ ਦੀ ਪੈਪ ਨਾਲ ਇਹ ਬੋਡੀ ਇਹਦੀ ਲਟਕਦੀ ਸੀ। ਅਤੇ ਉਹ ਤੋਂ ਬਾਅਦ ਮੈਂ ਪ੍ਰਸ਼ਾਸਨ ਨੂੰ ਫੋਨ ਕੀਤਾ ਜੀ, ਫਿਰ ਅਤੇ ਪ੍ਰਸ਼ਾਸਨ ਆ ਗਿਆ ਜੀ।
ਮਾਮਲਾ ਹੋਇਆ, ਕੀ ਹੋਇਆ ਜੀ ਮਾਮਲਾ ਜੀ?
ਅੱਜ ਸਵੇਰੇ ਮੈਂ ਥਾਣੇ ਹਾਜ਼ਰ ਸੀਗਾ ਤੇ ਮੈਨੂੰ ਪਿੰਡ ਦੇ ਸਰਪੰਚ ਦੇ ਫੋਨ ਤੇ ਇਤਲਾਹ ਮਿਲੀ ਇਤਲਾਹ ਮਿਲੀ ਕਿ ਅਨੁਪ੍ਰੀਤ ਸਿੰਘ ਅ, ਅ, ਅਮਨਪ੍ਰੀਤ ਸਿੰਘ ਸਨ of Mahinder Singh ਵਾਸੀ ਸਲੇਮਪੁਰ ਨੇ ਆਪਣੇ ਇਹ ਜਿਹੜਾ ਉਹਦਾ ਕਮਰਾ ਆ ਜਿੱਥੇ ਉਹ ਰਹਿੰਦਾ ਆ, ਉਹਦੇ ਵਿੱਚ ਪਾਈਪ ਦੇ ਨਾਲ ਆਪਣੇ ਗਲ ਦੇ ਵਿੱਚ ਫਾਹਾ ਲੈ ਕੇ ਤਾਂ ਆਪਣੇ ਆਪ ਨੂੰ ਮਾਰ ਲਿਆ। ਤੇ ਮੌਕੇ ਤੇ ਪਹੁੰਚੇ ਆ, ਡੈੱਡ ਬੋਡੀ ਜਿਹੜੀ police ਨੇ ਕਬਜ਼ੇ 'ਚ ਲੈ ਲਈ ਆ। ਇਸ ਤੋਂ ਬਾਅਦ ਜਿਹੜੀ ਵੀ ਕਾਰਵਾਈ ਇਨਵੈਸਟੀਗੇਸ਼ਨ ਹੋਊਗੀ, ਉਹ ਅਮਲ ਵਿੱਚ ਲਿਆਂਦੀ ਜਾ ਰਹੀ ਆ।
Inspiring innovation, G N A University. Inspiring.